ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ, ਉਹ ਪੰਥ ਹੀ ਕਰਦਾ ਆ, ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆਈਆਂ, ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ, ਉਹਦੀ ਮਰਿਆਦਾ ਕੀ ਆ। ਆਮ ਕਰਕੇ ਕੀ ਹੁੰਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ, ਪਰੰਪਰਾ ਕੀ ਆ, ਫਿਰ ਗਲਤੀਆਂ ਕਰ ਲੈਂਦੇ ਆ। ਤੇ ਮੈਂ ਉਦਣ ਵੀ ਕਿਹਾ ਸੀ ਵੀ ਇਸ ਕਰਕੇ ਇਹੋ ਜਿਹੇ ਕੰਮ ਇਹ ਪੰਥ ਨੂੰ ਕਰਨ ਦੇਣ, ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ। ਉਹ ਤੇ ਮੁੱਖ ਮੰਤਰੀ ਨੇ ਚੜਾਉਣਾ, ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਵੀ ਮੈਂ ਚੜਾਉਂਗਾ ਤਾਂ ਕਿਸੇ ਨੇ ਮੰਨਣਾ ਵਾ? ਉਹਨਾਂ ਦਾ ਅਧਿਕਾਰ ਖੇਤਰ ਆ ਨਾ। ਇਦਾਂ ਹੀ ਜਿਹੜੇ ਮਰਿਆਦਾ ਨਾਲ ਸੰਬੰਧਿਤ ਆ, ਉਹ ਪੰਥ ਦਾ ਅਧਿਕਾਰ ਖੇਤਰ ਆ, ਉੱਥੇ ਕਿਸੇ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਪਰ ਤੁਸੀਂ ਮੈਨੂੰ ਦੱਸੋ, ਉਹ ਜੋ ਕੁਛ ਉੱਥੇ ਪ੍ਰੋਗਰਾਮ ਹੋਇਆ, ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ? ਬਹੁਤ ਸ਼ਿਕਾਇਤਾਂ ਆਈਆਂ ਅੱਜ। ਹੁਣ ਜੇ ਤੇ ਆਪਾਂ ਤੇ ਕਾਰਵਾਈ ਪਾਈਏ ਤੇ ਕਹਿਣਾ ਸਿਆਸਤ ਆ ਵੀ ਇਹ ਕਾਰਵਾਈ ਪਾਉਂਦੇ ਵੇਖੋ ਜੀ। ਇਸ ਕਰਕੇ ਉਹ ਮਿਨਿਸਟਰ ਨੂੰ, ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ, ਮੈਨੂੰ ਨਹੀਂ ਪਤਾ ਕੌਣ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਵੀ ਇਹ ਕਿਉਂ ਕੀਤਾ। ਤੋ ਮੈਂ ਫੇਰ ਕਹਿਣਾ ਵਾਂ ਸਰਕਾਰ ਨੂੰ ਕਿ ਦੇਖੋ, ਸ਼ਤਾਬਦੀ ਆ ਰਹੀ ਆ, ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ, ਪਾਓ, ਸਵਾਗਤ ਆ, ਖੁੱਲੇ ਦਿਲ ਨਾਲ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸਾਰਿਆਂ ਨੂੰ ਸੱਚੇ ਪਾਤਸ਼ਾਹ ਦਾ ਹੁਕਮ ਆ, ਗੁਰਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਜਿਹੜਾ ਗੁਰੂ ਦਾ ਸਿੱਖ ਵਾ, ਉਹ ਗੁਰੂ ਦੇ ਹੁਕਮ ਦੇ ਵਿੱਚ ਚੱਲਦਾ ਤੇ ਜੋ ਗੁਰੂ ਦਾ ਹੁਕਮ ਆ ਉਹਨੂੰ ਸੱਤ ਸੱਤ ਕਰਕੇ ਪ੍ਰਵਾਨ ਕਰਦਾ। ਸਾਨੂੰ ਸਾਰਿਆਂ ਨੂੰ ਗੁਰੂ ਦੇ ਹੁਕਮ, ਗੁਰੂ ਦੀ ਰਜ਼ਾ, ਗੁਰੂ ਦਾ ਜਿਹੜਾ ਵੀ ਸਾਨੂੰ ਉਪਦੇਸ਼ ਆ ਉਹ ਮੰਨਣਾ, ਨਾਲ ਦੀ ਨਾਲ ਪੰਥ ਦੀ ਮਰਿਆਦਾ, ਪੰਥ ਦੀਆਂ ਰਵਾਇਤਾਂ, ਪੰਥ ਦੀਆਂ ਪਰੰਪਰਾਵਾਂ, ਇਹਦੇ ਤੇ ਪਹਿਰਾ ਦੇਣਾ ਹਰ ਸਿੱਖ ਦਾ ਫਰਜ਼ ਆ। ਅੱਜ ਮੇਰੇ ਕੋਲ ਹੁਣੇ ਹੀ ਸ਼ਾਇਦ ਗਾਇਕ ਆ ਮੁੰਡਾ ਉਹ ਵੀਰ ਸਿੰਘ, ਉਹ ਆਏ ਇੱਥੇ। ਉਹਨਾਂ ਦੇ ਕਹਿਣ ਦੇ ਮੁਤਾਬਕ ਉਹ ਕਹਿੰਦੇ ਕਿ ਉਹ ਜਿਹੜਾ ਪ੍ਰੋਗਰਾਮ ਉੱਥੇ ਹੋਇਆ, ਉਸ ਪ੍ਰੋਗਰਾਮ ਦੇ ਬਾਰੇ ਮੈਨੂੰ ਪਤਾ ਹੀ ਨਹੀਂ ਕਾਹਦਾ, ਤੇ ਮੈਨੂੰ ਬਾਅਦ ਚ ਪਤਾ ਲੱਗਾ, ਤੇ ਉਹ ਇੱਥੇ ਆਪਣਾ ਮਾਫੀਨਾਮਾ ਦੇ ਕੇ ਗਏ। ਬਾਕੀ ਦੇਖੋ, ਮੈਂ ਪਹਿਲਾਂ ਵੀ ਕਿਹਾ ਸੀ, ਮੈਂ ਦੁਬਾਰਾ ਕਹਿਣਾ, ਜਿਹੜੀਆਂ ਸ਼ਤਾਬਦੀਆਂ ਵਾ, ਸ਼ਤਾਬਦੀਆਂ ਬੜੇ ਚਿਰਾਂ ਤੋਂ ਮਨਾਈਆਂ ਜਾਂਦੀਆਂ ਔਰ ਇਹਦੇ ਵਿੱਚ ਇਹ ਹੁੰਦਾ ਕਿ ਜਿਵੇਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ 500 ਸਾਲਾ ਪ੍ਰਕਾਸ਼ ਪੁਰਬ ਸੀ 1969 ਦੇ ਵਿੱਚ, ਤਾਂ ਉਸ ਵੇਲੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੋਂਦ ਚ ਆਈ, ਸਰਕਾਰ ਨੇ ਐਲਾਨ ਕੀਤਾ ਉਹਦਾ। 1999 ਦੇ ਵਿੱਚ 300 ਸਾਲਾ ਖਾਲਸੇ ਦਾ ਸਾਜਨਾ ਦਿਵਸ ਸੀ, ਉਦੋਂ ਵਿਰਾਸਤ ਖਾਲਸਾ ਹੋਂਦ ਦੇ ਵਿੱਚ ਆਇਆ ਤੇ ਹੋਰ ਬੜਾ ਕੁਝ। ਤ੍ਰੈ ਸ਼ਤਾਬਦੀ ਕਾਲਜ ਇੱਥੇ ਅੰਮ੍ਰਿਤਸਰ ਦੇ ਵਿੱਚ ਆ, ਐਸਜੀਪੀਸੀ ਨੇ ਹੋਂਦ ਚ ਲਿਆਂਦੇ ਆ। ਇਹਦੇ ਤੋਂ ਇਲਾਵਾ ਸ਼ਤਾਬਦੀਆਂ ਪਹਿਲਾਂ ਵੀ ਮਨਾਉਂਦੇ ਰਹੀਆਂ ਤੇ ਆਪਸੀ ਤਾਲਮੇਲ ਹੁੰਦਾ। ਦੇਖੋ, ਜਿਹੜੇ ਤੇ ਪੰਥ ਦੇ ਕੰਮ ਕਰਨ ਵਾਲੇ ਆ, ਉਹ ਪੰਥ ਹੀ ਕਰਦਾ ਆ, ਸਰਮੌਰ ਸਿੱਖ ਸੰਸਥਾਵਾਂ ਕਰਦੀਆਂ ਆਈਆਂ, ਉਹਨਾਂ ਨੂੰ ਪਤਾ ਹੁੰਦਾ ਉਹਦੀ ਪਰੰਪਰਾ ਕੀ ਆ, ਉਹਦੀ ਮਰਿਆਦਾ ਕੀ ਆ। ਆਮ ਕਰਕੇ ਕੀ ਹੁੰਦਾ ਵੀ ਸਰਕਾਰਾਂ ਨੂੰ ਨਹੀਂ ਪਤਾ ਹੁੰਦਾ ਵੀ ਮਰਿਆਦਾ ਕੀ ਆ, ਪਰੰਪਰਾ ਕੀ ਆ, ਫਿਰ ਗਲਤੀਆਂ ਕਰ ਲੈਂਦੇ ਆ। ਤੇ ਮੈਂ ਉਦਣ ਵੀ ਕਿਹਾ ਸੀ ਵੀ ਇਹ ਕਰਕੇ ਇਹੋ ਜਿਹੇ ਕੰਮ ਇਹ ਪੰਥ ਨੂੰ ਕਰਨ ਦੇਣ, ਇਹਨਾਂ ਦੇ ਜਿਹੜੇ ਕੰਮ ਇਹ ਆਪਣੇ ਕਰ ਲੈਣ। ਹਾਂ, ਸ਼ਤਾਬਦੀ ਦੇ ਵਿੱਚ ਬੜਾ ਕੁਝ ਕਰਨ ਵਾਲਾ ਸਰਕਾਰ ਲਈ ਹੈ ਤੇ ਇਹਨਾਂ ਨੂੰ ਕਰਨਾ ਚਾਹੀਦਾ ਔਰ ਉਹ ਕਰਕੇ ਸਿੱਖ ਜਗਤ ਇਹਨਾਂ ਨੂੰ ਸ਼ੋਭਾ ਹੀ ਦਊਗਾ ਜੇ ਉਹ ਕਰ ਦਿੰਦੇ ਆ। ਔਰ ਉਹ ਵੀ ਸ਼ਤਾਬਦੀ ਮਨਾਉਣਾ ਹੀ ਆ, ਕਿਉਂਕਿ ਜਿਵੇਂ ਮੰਨ ਲਓ ਵੀ ਜਦੋਂ ਝੰਡਾ ਚੜਾਇਆ ਜਾਂਦਾ, ਉਹ ਤੇ ਮੁੱਖ ਮੰਤਰੀ ਨੇ ਚੜਾਉਣਾ, ਤੇ ਜੇ ਕੋਈ ਦੂਜਾ ਬੰਦਾ ਜਾ ਕੇ ਕਹੇ ਵੀ ਮੈਂ ਚੜਾਉਂਗਾ ਤਾਂ ਕਿਸੇ ਨੇ ਮੰਨਣਾ ਵਾ? ਉਹਨਾਂ ਦਾ ਅਧਿਕਾਰ ਖੇਤਰ ਆ ਨਾ। ਇਦਾਂ ਹੀ ਜਿਹੜੇ ਮਰਿਆਦਾ ਨਾਲ ਸੰਬੰਧਿਤ ਆ, ਉਹ ਪੰਥ ਦਾ ਅਧਿਕਾਰ ਖੇਤਰ ਆ, ਉੱਥੇ ਕਿਸੇ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਤਾਂ ਮੈਂ ਇਹ ਕਹਿੰਦਾ ਕਿ ਜਿਹੜੀ ਸ਼ਤਾਬਦੀ ਆ, ਫਿਰ ਸਰਕਾਰ ਧਿਆਨ ਦੇਵੇ। ਆ ਤੁਸੀਂ ਅੰਮ੍ਰਿਤਸਰ ਦੇ ਹੋ ਸਾਰੇ, ਗੁਰੂ ਕੇ ਮਹਿਲ ਗਲੀਆਂ ਵੇਖੀਆਂ, ਉੱਥੇ ਇੱਥੇ ਅੱਜ ਸ਼ਿਕਾਇਤਾਂ ਵੀ ਆਈਆਂ ਹੋਈਆਂ ਕੁਛ ਸੰਗਤ ਵੱਲੋਂ ਵੀ ਜੇ ਉਹ ਦਰਸ਼ਨ ਕਰਨ ਜਾਈਦਾ ਤੇ ਅਵਾਰਾ ਕੁੱਤੇ ਹੀ ਬਹੁਤ ਆ। ਤਾਂ ਗੁਰੂ ਕੇ ਮਹਿਲ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ ਸਥਾਨ ਆ ਨਾ, ਇਸ ਕਰਕੇ ਸਰਕਾਰ ਉੱਥੇ ਕਰੇ, ਉਹਦੀ ਦਿੱਖ ਸਵਾਰੇ, ਗਲੀਆਂ ਵਧੀਆ ਕਰੇ। ਬਾਬਾ ਬਕਾਲਾ ਵਾ, ਵੱਲਾ ਵਾ, ਆਨੰਦਪੁਰ ਸਾਹਿਬ ਆ, ਤਾਂ ਇਹ ਵੀ ਸਰਕਾਰ ਜਦੋਂ ਇਹ ਕੁਛ ਕਰੂਗੀ, ਇਹ ਵੀ ਸ਼ਤਾਬਦੀਆਂ ਮਨਾਉਣਾ ਹੀ ਆ, ਤਾਂ ਸਰਕਾਰ ਨੂੰ ਇਹ ਕੁਛ ਕਰਨਾ ਚਾਹੀਦਾ। ਇਹ ਕਰਨ ਵਾਲੇ ਜਿਹੜੇ ਕਾਰਜ ਆ, ਇਹ ਸਰਕਾਰ ਦੇ ਆ। ਦੂਜੀ ਗੱਲ, ਜਿਹੜਾ ਭਾਸ਼ਾ ਵਿਭਾਗ ਆ, ਮੈਨੂੰ ਨਹੀਂ ਪਤਾ ਉਹਦਾ ਕੀ ਨਾਮ ਆ, ਜਿਹੜਾ ਵੀ ਉਹਦਾ ਡਾਇਰੈਕਟਰ ਆ, ਉਹਨਾਂ ਨੇ ਜਿਸ ਤਰੀਕੇ ਦੇ ਨਾਲ ਜਾਂ ਪੰਜਾਬ ਸਰਕਾਰ ਨੇ ਖਾਸ ਕਰਕੇ ਕੋਈ ਇਹਨਾਂ ਦਾ ਕੀ ਨਾਮ ਉਹਦਾ ਮਿਨਿਸਟਰ ਦਾ,
ਹਰਜੋਤ ਸਿੰਘ ਬੈਂਸ।
ਅੱਛਾ, ਉਹ ਮੰਤਰੀ ਜਿਹੜਾ ਉੱਥੇ ਉਹ ਕਹਿ ਰਿਹਾ ਵੀ ਅਸੀਂ 350 ਸਾਲਾਂ ਦੀ ਸ਼ੁਰੂਆਤ ਸ਼ਹੀਦੀ ਦਿਹਾੜੇ ਦੀ ਉਹ ਸ਼੍ਰੀਨਗਰ ਤੋਂ ਕਰ ਰਹੇ ਹਾਂ।
ਉਹਨਾਂ ਨੇ ਕੀਤੀ ਵੀ ਉਹ। ਪਰ ਤੁਸੀਂ ਮੈਨੂੰ ਦੱਸੋ, ਉਹ ਜੋ ਕੁਝ ਉੱਥੇ ਪ੍ਰੋਗਰਾਮ ਹੋਇਆ, ਉਹ ਲੱਗਦਾ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਆ? ਭਾਈ ਮਤੀ ਦਾਸ ਜਿਨ੍ਹਾਂ ਨੂੰ ਸਿੱਖੀ ਲਈ ਜਾਂ ਤਿਲਕ ਜੰਜੂ ਦੀ ਰਾਖੀ ਲਈ, ਧਾਰਮਿਕ ਆਜ਼ਾਦੀ ਲਈ, ਮਜਲੂਮਾਂ ਲਈ ਆਰੇ ਦੇ ਨਾਲ ਚੀਰੇ ਗਏ, ਉਹਦੀ ਗੱਲ ਹੋਈ? ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਉਹ ਜਿਹੜੇ ਤਰੀਕੇ ਦਾ ਉੱਥੇ ਕੁਝ ਹੋਇਆ ਵਾ, ਉਹਨੇ ਸਿੱਖਾਂ ਦੇ ਹਿਰਦਿਆਂ ਨੂੰ ਵਲੂੰਧਰਿਆ ਔਰ ਇੱਥੇ ਸ਼ਿਕਾਇਤਾਂ ਦੀ ਲਾਈਨ ਲੱਗੀ, ਬਹੁਤ ਸ਼ਿਕਾਇਤਾਂ ਆਈਆਂ ਚ। ਹੁਣ ਜੇ ਤੇ ਆਪਾਂ ਤੇ ਕਾਰਵਾਈ ਪਾਈਏ ਤੇ ਕਹਿਣਾ ਸਿਆਸਤ ਆ ਵੀ ਇਹ ਕਾਰਵਾਈ ਪਾਉਂਦੇ ਵੇਖੋ ਜੀ। ਇਸ ਕਰਕੇ ਉਹ ਮਿਨਿਸਟਰ ਨੂੰ, ਪੰਜਾਬ ਸਰਕਾਰ ਨੂੰ ਤੇ ਉਹ ਭਾਸ਼ਾ ਵਿਭਾਗ ਦਾ ਜਿਹੜਾ ਵੀ ਕੋਈ ਡਾਇਰੈਕਟਰ ਆ, ਮੈਨੂੰ ਨਹੀਂ ਪਤਾ ਕੌਣ ਆ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਔਰ ਤੇ ਸਪਸ਼ਟ ਕਰਨਾ ਚਾਹੀਦਾ ਵੀ ਇਹ ਕਿਉਂ ਕੀਤਾ। ਇਹਦੇ ਨਾਲ ਸਿੱਖਾਂ ਦੇ ਹਿਰਦੇ ਵਲੂੰਧਰੇ ਗਏ ਆ। ਔਰ ਭਾਸ਼ਾ ਵਿਭਾਗ ਦੇ ਆਪਣਾ ਕੰਮ ਕਰੇ, ਇਹ ਦੱਸਣ ਵੀ ਇਹਨਾਂ ਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਤੇ ਕਿੰਨੀਆਂ ਕਿਤਾਬਾਂ ਜਾਰੀ ਕੀਤੀਆਂ, ਗੁਰੂ ਸਾਹਿਬ ਜਿੱਥੇ ਜਿੱਥੇ ਗਏ ਉਹਨਾਂ ਸਥਾਨਾਂ ਦੇ ਬਾਰੇ ਕੀ ਖੋਜ ਕੀਤੀ, ਕਿੰਨੀਆਂ ਕਿਤਾਬਾਂ ਆਈਆਂ, ਸ਼ਹੀਦੀ ਯਾਤਰਾ ਗੁਰੂ ਸਾਹਿਬ ਦੀ ਉੱਤੇ ਕੀ ਕੀਤਾ। ਕੰਮ ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਉਹ ਇਹ ਨਾਚ ਗਾਣੇ ਕਰਾਉਣੇ ਭਾਸ਼ਾ ਵਿਭਾਗ ਦਾ ਥੋੜਾ ਕੰਮ ਆ, ਉਹ ਤੇ ਹੋਰ ਇੱਥੇ ਉੱਦਾਂ ਵੀ ਲੋਕ ਨੱਚਦੇ ਫਿਰਦੇ ਆ। ਤੋ ਇਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਜਿਹੜੇ ਇਹਨਾਂ ਦੇ ਆਪਣੇ ਕੰਮ ਹੈਗੇ ਆ। ਤੋ ਮੈਂ ਫੇਰ ਕਹਿਣਾ ਵਾਂ ਸਰਕਾਰ ਨੂੰ ਕਿ ਦੇਖੋ ਸ਼ਤਾਬਦੀ ਆ ਰਹੀ ਆ, ਤੁਸੀਂ ਬੜੇ ਤਰੀਕੇ ਦਾ ਯੋਗਦਾਨ ਪਾ ਸਕਦੇ ਹੋ, ਪਾਓ, ਸਵਾਗਤ ਆ, ਖੁੱਲੇ ਦਿਲ ਨਾਲ ਸਵਾਗਤ ਆ। ਅਨੰਦਪੁਰ ਸਾਹਿਬ 1699 ਦੇ ਵਿੱਚ ਉਹਨੂੰ ਝਟਾ ਰੰਗ ਕੀਤਾ ਗਿਆ, ਕਰਾ ਦਿਓ। ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ
1999।
1999 ਚ, ਜਿਹੜੀਆਂ ਪੰਥ ਦੀਆਂ ਸਟੇਜਾਂ ਹੋਣਗੀਆਂ, 1699 ਚ ਖਾਲਸੇ ਦੀ ਸਿਰਜਣਾ ਹੋਈ ਆ ਤੇ 1999 ਚ ਚਿੱਟਾ ਰੰਗ ਕੀਤਾ। ਉੱਥੇ ਸਟੇਜਾਂ ਦੇ ਉੱਤੇ ਕੋਈ ਵੀ ਆ ਸਕਦਾ, ਆਣ ਕੇ ਮੱਥਾ ਟੇਕੇ ਮਹਾਰਾਜ ਨੂੰ, ਬੈਠੇ, ਉਹਦੀ ਹਾਜ਼ਰੀ ਵੀ ਲਵਾਉਂਦੇ ਆ, ਪਹਿਲਾਂ ਵੀ ਇਦਾਂ ਹੀ ਰਿਹਾ। ਤੋ ਇਹਨਾਂ ਨੂੰ ਆਪਣੇ ਕਾਰਜ ਕਰਨੇ ਚਾਹੀਦੇ ਆ।